ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚਨਾ ਹੋ ਗਈ ਜੇ ਸੋਚੀ ਲਖ ਵਾਰੁ ਛੁਪੈ ਛੁਪਣਾ ਹੋ ਗਈ ਜੇ ਲਾਇ ਰਹਾ ਲਪਤਾਰ ਭੁਖਿਆ ਭੁਖਣਾ ਉਤਰੀ ਜੇ ਬਨ ਨਾਪੁਰਿਆ ਭਾਰੂ ਸਹ ਸਿਆਣ ਪਾਲਖੁ ਹੋਇ ਤੈਕ ਨ ਚਲੈ ਨਾਲ ਕਿ ਉਸ ਚਿਆਰਾ ਹੋਇ ਇਹ ਕਿ ਕੋੜਾ ਟੁੱਟੇ ਪਾਲ ਹੁਕਮ ਲਜਾਈ ਚੁਣਾ ਨਾਮਕ ਲਿਖਿਆ ਨਾਲ ਹੁਕਮੀ ਹੋਵਣੇ ਆਕਾਰ ਹੁਕਮ ਨਾ ਕਹਿਆ ਜਾਏ ਹੁਕਮੀ ਹੋਵਣ ਜੀ ਹੁਕਮ ਲੈ ਵੜਿਆਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈ ਹੈ ਇੱਕ ਨੌਕੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈ ਹੈ ਹੁਕਮੇ ਅੰਦਰ ਸਭ ਕੋ ਬਾਹਰ ਨ ਕੋਈ ਨਾਨਕ ਹੁਕਮੇ ਜੀਵ ਜੈ ਤਾਹੁ ਮੇ ਕਹੈ ਨ ਕੋਈ ਗਾਵੇ ਕੋ ਤਾਨ ਹੋਵੇ ਕਿਸੈ ਤਾਨ ਗਾਵੇ ਕੋ ਦਾਤ ਜਾਣ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰੋ ਗਾਵੇ ਕੋ ਸਾਜ ਕਰੇ ਤਨ ਖੇਹੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਹਾਜ਼ਰ ਹਾਜ਼ੂਰ ਕਥਨਾ ਕਥੀ ਨ ਆਵੇ ਟੋਟ ਕਾਥ ਕਦ ਕਥੀ ਕੋਟੀ ਕੋਡ ਕੋਟ ਦੀਂਦਾ ਦੀ ਲੈਂਦੀ ਤਗ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੀ ਉਗਮ ਚਲਾਏ ਰਾਹ ਨਾਨਕ ਵਿਗਸੈ ਪ੍ਰਵਾ ਸਾਚਾ ਸਾਹਿਬ ਸਾਚ ਨਾਇ ਵਾਖਿਆ ਪਾਉ ਆਪਾਰ ਆਖੇ ਮੰਗੇ ਦੇਹੀ ਦੀਹੀ ਦਾਤ ਕਰੀਦਾ ਤਾਰ ਫੇਰ ਗੈ ਗੈ ਰੱਖੀਐ ਜਿਤ ਦਸੈ ਦਰਬਾਰ ਮੋਹਗੇ ਬੁਲਣ ਬੋਲੀਐ ਜਿ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਵੜਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਨਾਨਕੀ ਵੈ ਜਾਣੀਐ ਸਭਾ ਪੀ ਸਚਿਆਰ ਥਾਪੀਆਂ ਨਾ ਜਾਏ ਕੀਤਾ ਨਾ ਹੋਵੇ ਆਪੀ ਆਪ ਨਿਰੰਝਣ ਸੋਏ ਜਿਨ ਸੇਵਿਆ ਤਨ ਪਾਇਆ ਮਾਣ ਨਾਨਕ ਗਾਵੀਏ ਗੁਣੀ ਨਿਧਾਨ ਹੋ ਗਾਵੀਏ ਸੁਣੀਏ ਮਨ ਰੱਖੀਏ ਭਾਉ ਲੋਕ ਪਰ ਹਰ ਸੁਖ ਕਰ ਲੈ ਜਾਈ ਗੁਰਮੁਖ ਨਾਦੁ ਗੁਰਮੁਖ ਵੇਦੰ ਗੁਰਮੁਖ ਰਹਿਸਮਾਈ ਗੁਰੇਸ਼ਰ ਗੁਰ ਬੌਰ ਘਰ ਮਾ ਗੁਰ ਪਾਰਵਤੀ ਮਾਈ ਜੇਹੋ ਜਾਣਾ ਖਾ ਨਾਹੀ ਕਹਿਣਾ ਕਤ ਨਾ ਜਾਈ ਗੁਰਾਇਕ ਦੇਹ ਬਜਾਈ ਸਬਨਾ ਜੀਆਂ ਖਾਇਕ ਦਾਤਾ ਸੋਵੇਂ ਵਿਸਰਨਾ ਜਾਈ ਤੀਰਤ ਨਾਵਾਂ ਜੀਤ ਸੁਭਾਵਾ ਮਿਣ ਪਾੜੇ ਕੇ ਨਾਇ ਕਰੀ ਜੇਤੀ ਸਿਰਡ ਪਾਈ ਵੇਖਾ ਮਿਣ ਕਰਮਾਂ ਕੀ ਮਿਲੇ ਲਈ ਮਾਤ ਵਿਚ ਰਤਨ ਜਵਾਹਰ ਮਾਨਕ ਜੇ ਕੋ ਗੁਰ ਕੀ ਸਿੱਖ ਸੁਣੀ ਗੁਰਾਇਕ ਦੇਹ ਬਜਾਈ ਸਬਨਾ ਜੀਆਂ ਖਾਇਕ ਦਾਤਾ ਸੋਵੇਂ ਵਿਸਰਨਾ ਜਾਈ ਜੇ ਜੁਗ ਚਾਰੇ ਆਰ ਜਾਂ ਹੋਰ ਦਸੁਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਸਲ ਕੋਈ ਚੰਗਾ ਨਾਮ ਰਖਾਇ ਕਹਿ ਜਸ ਕੀਰਤ ਜਗ ਲੇ ਜੇ ਤਿਸ ਨਦਰ ਨ ਆਵਈ ਤਾ ਬਾਤ ਨ ਪੁਛੈ ਕੀ ਕੀਟਾ ਅੰਦਰ ਕੀੜ ਕਾ ਰਦੋਸੀ ਦੋਸਰੇ ਨਾਨਕ ਨਿਰਗੁਣ ਗੁਣ ਕਰੇ ਗੁਣਮੰਥੇ ਅਗੁਣ ਦੇ ਤਿਹਾਂ ਕੋਈ ਨ ਸੁਜੈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਦ ਫੀਰ ਸੁਰਨਾਥ ਸੁਣਿਆ ਧਰਤਵ ਆਕਾਸ਼ ਸੁਣਿਆ ਦੀਪ ਲੋ ਪਾਤਾਲ ਸੁਣਿਆ ਪੁਹੇ ਨ ਸਕੈ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਧੂਪ ਪਾਪ ਕਾ ਨਾਸ ਸੁਣਿਆ ਈਸ਼ਰ ਵਰਮਾ ਹਿੰਦ ਸੁਣਿਆ ਮੁਕਤ ਸਮਾਨ ਮੰਦੋ ਸੁਣਿਆ ਜੋਗ ਜੁਗ ਤਨ ਭੇਜਦ ਸੁਣਿਆ ਸਾਤ ਸੰਤ ਵੇਦ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਧੂਪ ਪਾਪ ਕਾ ਨਾਸ ਸੁਣਿਆ ਸਾਤ ਸੰਤੋ ਗਿਆਨ ਸੁਣਿਆ 86 ਕਾ ਇਨਾਨ ਸੁਣਿਆ ਪੜ ਪੜ ਪਾ ਬਹਿ ਮਾਨ ਸੁਣਿਆ ਲਾਗੇ ਸਹਜ ਧਿਆਨ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਲਾਗਨਾਂ ਕੀ ਗਾਹ ਸੁਣਿਆ ਸੇ ਪੀਰ ਪਾਤਸ਼ਾਹ ਸੁਣਿਆਂ ਦੇ ਪਾਵੇ ਰਾਹ ਸੁਣਿਆ ਹਾਥ ਵੇਸ ਗਾਹ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪਿਛੇ ਵਿਸਥਾਈ ਕਾਗਦ ਕਲਮ ਨਾਲ ਲਿਖਣਾ ਹਾਨ ਬੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੈ ਸੁਰਤੋ ਵੈ ਮਨ ਬੁੱਧ ਮੰਨੈ ਸਹਲ ਭਉਣ ਕੀ ਸੋਦਾ ਮੰਨੇ ਮਹਿ ਚੋਟਾ ਨਾ ਖਾਏ ਮੰਨੇ ਜਨ ਕੇ ਸਾਥ ਨਾ ਜਾਏ ਐਸਾ ਨਾਮ ਨਿਰੰਝਣ ਹੋਇ ਜੇ ਕੋ ਮਨ ਜਾਣ ਮਨ ਕੋਇ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਦ ਸਿਮ ਪ੍ਰਗਟ ਜਾਏ ਮੰਨੇ ਮਗ ਨਾ ਚਲੈ ਪੰਥ ਮੰਨੇ ਧਰਮ ਸਿਥੀ ਸਰਬੰਦ ਐਸਾ ਨਾਮ ਨਿਰੰਝਣ ਹੋਇ ਜੇ ਕੋ ਮਨ ਜਾਣ ਮਨ ਕੋਇ ਮੰਨੇ ਪਾਪ ਹੈ ਮੁਖ ਦਵਾਰ ਮੰਨੇ ਪ੍ਰਵਾਹ ਸਾਰਾ ਰੂਹ ਮੰਨਾ ਤਰੇ ਤਾਰੇ ਗੁਰ ਸੇਖ ਮੰਨੇ ਨਾਨਕ ਪਵਨ ਦੇਖ ਐਸਾ ਨਾਮ ਨਿਰੰਝਣ ਹੋਇ ਜੇ ਕੋ ਮਨ ਜਾਣ ਮਨ ਕੋਇ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ ਪੰਚੇ ਸੁਹੈ ਦਰਜਾਨ ਪੰਚਾਂ ਕਾ ਗੁਰੇਕ ਧਿਆਨ ਜੇ ਕੋ ਗਹਿ ਕਰ ਵਿਚਾਰ ਕਰਥੇ ਕਹਿ ਕਰਣਾ ਨਾਹੀ ਸਮਾਰ ਤਾਲੁ ਧਰਮ ਦਿਆ ਕਾ ਕੋ ਤੋ ਸੰਤੋਖ ਥਾਵ ਰਖਿਆ ਜਨ ਸੂਤ ਜੇ ਕੋ ਬੁਝਾਵਸ ਸਚਿਆਰ ਤੁਮਨੇ ਫੜੇ ਗਿਤਾ ਘਰ ਧਰਤੀ ਹੋਰ ਭਲਿਆ ਹੋਰ ਹੋਰ ਦਿਸੇ ਭਾਗਤ ਲਾ ਕੋ ਮਜੂਰ ਜੀ ਯਾਤ ਰੰਗਾਂ ਅਗੇ ਨਾਮ ਸਬਨਾ ਲਿਖਿਆ ਆਪਣੀ ਕਲਾਮ ਇਹ ਉਲੇਖਾ ਲਿਖ ਜਾਣਾ ਕੋਈ ਲੇਖਾ ਲਖਿਆ ਕੀਤਾ ਹੋਇ ਕੀਤਾ ਦਾਨ ਸਾਲੇ ਰੂਪ ਕੀਤੀ ਦਾਨ ਜਾਣੇ ਕੌਣ ਕੂਤਾ ਕੀਤਾ ਸਭ ਇੱਕੋ ਗਵਾਉ ਤਿਸ ਤੇ ਹੋਏ ਲਖ ਦਿਯਾਉ ਕੁਦਰਤ ਗਵਨ ਕਾਹ ਵਿਚਾਰ ਬਾਰੇ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੈ ਸੈ ਭਲੀਕਾਰ ਤੂੰ ਸਦਾ ਸੰਤ ਨਿਰੰਕਾਰ ਅਸੰਖ ਦਾਗ ਸੰਖ ਭਾਉ ਸੰਖ ਪੂਜਾ ਸੰਖ ਤਪਤਾਉ ਅਸੰਖ ਗ੍ਰੰਥੋਂ ਪਵੇਦ ਪਾਠ ਸੰਖ ਜੋਗ ਨਿਹਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਦੀ ਅਸੰਖ ਦਾਤਾਰ ਅਸੰਖ ਸੂਰੋਂ ਕਾ ਅਖਸਾਰ ਸੰਤ ਮੋਲੇ ਬਲਾਇ ਤਾਰ ਕੁਦਰਤ ਕਾਉਨ ਕਾ ਹਾਂ ਵਿਚਾਰ 바ਰੀਆ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਈ ਭਲੀਕਾਰ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਮੁਰਖੰਦ ਘੋਰ ਸੰਘ ਚੋਰ ਹਰਾਮ ਘੋਰ ਅਸੰਖ ਅਮਰ ਕਰ ਜਾਹੇ ਜੋਰ ਸੰਘ ਕਰਵੜ ਹੱਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੁੜਿਆਰ ਕੁੜੇ ਫਰਾਹੇ ਸੰਘ ਮਲੇਸ਼ ਮਲ ਪਾ ਖਾਏ ਸੰਘ ਨਿੰਦ ਸਰ ਕਰੇ ਭਾਰੂ ਨਾਨਕ ਨੇ ਕਾ ਵਿਚਾਰ 바ਰੀਆ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਹੀ ਪਲੀਕਾਰ ਤੂੰ ਸਦਾ ਸਲਾਮ ਅਨੰਕਾਰ ਅਸ਼ੰਖ ਨਾਮ ਸੰਖ ਥਾਵ ਗੰਮ ਗੰਮ ਸੰਖ ਲੋਅ ਅਸ਼ੰਖ ਕਹਿ ਸਰਪਾਰ ਹੋਈ ਅਖਰੀ ਨਾਮ ਅਖਰੀ ਸਾਲਾਹਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਗ ਵਖਾਣ ਜਿਨੇ ਲਿਖੇ ਦਸਰਨਾ ਜਿ ਫਰਮਾਇ ਦੇਵ ਦੇ ਬਾਹੀ ਜੇਤਾ ਗੀਤਾ ਤੀਤਾ ਨਾਮ ਵਿਣ ਨਾਮੇ ਨਾਹੀ ਕੋ ਥਾਵ ਕੁਦਰਤ ਕਮਣ ਕਹਾ ਵਿਚਾਰ ਬਾਰੇ ਨਾ ਜਾਵੇ ਇਕ ਵਾਰ ਜੋ ਤੁਧ ਭਾਵੇ ਸਹੀ ਪਲੀਕਾਰ ਤੂੰ ਸਦਾ ਸਲਾਮ ਅਨੰਕਾਰ ਹਰੀਆਤ ਪੈਰ ਤਣਦੇ ਹੀ ਪਾਣੀ ਪੁੱਤਾ ਉਤਰ ਸਖੇ ਮੋਤ ਪਲੀਤੀ ਕੱਪੜ ਹੋਏ ਦੇ ਸਾਭ ਲਈਓ ਧੋਏ ਭਰੀਏ ਮਤ ਪਾਪਾਂ ਕੈ ਸੰਗ ਉਤੋ ਪੈ ਨਾਵੇਂ ਕੀ ਰੰਗ ਪੁੰਨੀ ਪਾਪੀ ਆਖਣਾ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਓ ਨਾਪੇ ਬੀਜਾ ਪੇਖਾਓ ਨਾਨਕੁ ਕੁਕਮੀ ਆਵ ਜਾਓ ਤੀਰਤ ਤਪ ਦਿਆ ਦਦਾਨ ਜੇ ਕੋ ਪਾਵੈ ਤਿਲਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਾਤਿ ਤੀਰਤ ਮਨ ਆਉ ਸਾਭ ਗੁਣ ਤੇਰੇ ਮੈਂ ਨਾਹੀ ਕੋਏ ਬਿਣ ਗੁਣ ਕੀਤੇ ਭਗਤ ਨਾ ਹੋਏ ਸੁਸਤੀ ਆਧ ਭਾਣੀ ਬਰਮਾਉ ਸਾਤ ਸੁਹਾਨ ਸਦਮਨ ਚਾਉ ਕਮਨ ਸਵੇਲਾ ਵਕਤ ਕਮਨ ਕਾਵਨ ਧਤ ਪਉਣ ਵਾਰ ਕਮਨ ਸਰੁੱਤੀ ਮਾਹੂ ਕਮਨ ਦੇ ਤੋਹਾ ਆਕਾਰ ਵੇਲ ਨ ਪਾਇਆ ਪੰਡਤੀ ਜਿਹੋ ਵੇਲੇ ਕੁਰਾਨ ਵਕਤ ਨ ਪਾਇਓ ਗਾਦੀਆਂ ਜੇ ਲਿਖਣ ਲੈ ਕੁਰਾਨ ਤਤ ਵਰਨ ਜੋਗੀ ਜਾਣ ਰਤ ਮਹਨਾ ਕੋਈ ਜਾ ਕਰਤਾ ਸਿਰ ਢੀਕੋ ਸਾਜੇ ਆਪੇ ਜਾਣਾ ਸੋਈ ਕਿਵ ਕਰੇ ਆਖਾਂ ਕਿਸਾ ਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਅੱਖ ਇੱਕ ਦੂਜੇ ਸਿਆਣ ਵੱਡਾ ਸਹਿ ਵੱਡੀ ਨਾ ਹੀ ਕੀਤਾ ਜਾਕਾ ਹੋਵੇ ਨਾਨਕ ਜੇ ਕੋ ਆਪੂ ਜਾਣੇ ਅੱਗੇ ਗਿਆਨ ਸੁ ਹੈ ਪਾਤਾਲਾਂ ਪਾਤਾਲ ਅਗਸਾਂ ਆਗਾਸ ਔੜ ਕੇ ਔੜ ਕੇ ਭਾਲ ਥੱਕੀ ਵੀਰ ਕਹਿਣਕ ਬਾਦ ਸਹ ਸੇ 18 ਕਹਿਣਕ ਦੇ ਬਾਸ ਲੇਖ ਧਾਤ ਲੇਖਾ ਹੋਏ ਤਾਂ ਲਿਖਿਆ ਲਿਖਿਆ ਹੋਏ ਵਿਨਾਸ ਨਾਨਕ ਵੱਡਾ ਆਖੀ ਆਪੇ ਜਾਣੇ ਆਪ ਸਾਲਾਂ ਹੀ ਸਾਲਾ ਹੀ ਤੀ ਸੁਪਨਾ ਪਾਈਆ ਨਦੀਆਂ ਤੇ ਬਾਪ ਵਹ ਸਮੁੰਦਰਾਂ ਜਾਣੇ ਹੈ ਸਮੁੰਦ ਸਹਾ ਸੁਲਤਾਨ ਗਿਰਹਾ ਸਤੀ ਮਾਲ ਧਨ ਕੀੜੀ ਤੁਲਨਾ ਹੋਣੀ ਜੇ ਤਿਸ ਮੰਨ ਨੂੰ ਨਾ ਵਿਸਰੇ ਅੰਤ ਨਾ ਸ੍ਰਤੀ ਗਹਨਾਂ ਅੰਤ ਅੰਤ ਨਾ ਕਰਨੇ ਦੇਨਾਂਤ ਅੰਤ ਨਾ ਵੇਖਣਾ ਸੁਨਣਾ ਅੰਤ ਅੰਤ ਨਾ ਜਾਪੇ ਗਿਆਨ ਮੰਨਤਾ ਅੰਤ ਨਾ ਜਾਪੇ ਕੀਤਾ ਯਾਕਾਰ ਅੰਤ ਨਾ ਜਾਪੇ ਪਾਰ ਆਵਾਰ ਅੰਤ ਕਾਰਨ ਕਿੱਥੇ ਬਿਨ ਲਾਏ ਤਾਂ ਕਿ ਅੰਤ ਨਾ ਪਾਈ ਜਾਏ ਇਹ ਅੰਤ ਨਾ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਈ ਵੱਡਾ ਸਾਹਿਬ ਉੱਚਾ ਥਾਂ ਉੱਚੇ ਪਰ ਚਾਣਾਉ ਏਵਡਾ ਉੱਚਾ ਹੋਵੇ ਕੋਈ ਤੀ ਸੋਚੇ ਕੋ ਜਾਣ ਸੋਈ ਜਿਵੜੇ ਆਪ ਜਾਣਿਆ ਆਪ ਨਾਨਕ ਨਦਰੀ ਗਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਨਾ ਤੁਮਾਏ ਕੀਤੇ ਮੰਗੇ ਜੋਤ ਪਾਰ ਕੀਤੇ ਆ ਗਣਤ ਨਹੀਂ ਵਿਚਾਰ ਕੀਤੇ ਖਵਤ ਟੇ ਵਕਾਰ ਕੀਤੇ ਲੈ ਲੈ ਮੁਕਰਪਾਹੇ ਕੀਤੇ ਮੂਰਖਾਈ ਖਾਏ ਕੀਤੇ ਆ ਦੂਖ ਭੂ ਸਦਮਾਰ ਰਹਿ ਪੇ ਦਾਤਰੀ ਦਾਤਾਰ ਬੰਦ ਕਲਾਸੀ ਪਾਣਾ ਹੋਏ ਹੋ ਰਾਕਨ ਸਦਾ ਕੋਏ ਜੇ ਕੋ ਖਾਏ ਪਾਖਣ ਪਾਏ ਉਹ ਜਾਣ ਜਿਤਿਆ ਮਹ ਖਾਏ ਆਪੇ ਜਾਣੇ ਆਪੇ ਦੇ ਅਖ ਹੈ ਸੇ ਪੇ ਕਈ ਕੇ ਜਿਸ ਨੂੰ ਬਖਸ਼ੇ ਸਿ ਸਲਾਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣ ਮਲ ਵਾਪਾਰ ਮਲ ਵਪਾਰੀ ਮਲ ਪੰਡਾ ਰੂ ਮੁੱਲੇ ਆਵਹਿ ਮੁੱਲੇ ਜਾਹਿ ਮਲ ਪਾਏ ਮਲਾ ਸਮਾਹਿ ਅਮਲ ਤਰ ਮਮਲ ਦੀ ਬਾਣ ਮਲ ਮਲ ਪਰਮਾਣ ਮਲ ਵਿਸ਼ੇਸ਼ ਮਲ ਨਿਸ਼ਾਨ ਅਮਲ ਕਰਮ ਮਲ ਫਰਮਾਨ ਮਲੋ ਮਲਾਖੇ ਨਾ ਜਾਇ ਆਖ ਆਖ ਰਹੇ ਲਿਬਲਾਈ ਆਖੇ ਵੇਦ ਪਾਠ ਪੁਰਾਨ ਆਖੇ ਪੜੇ ਕਰਿ ਵਿਖਿਆਨ ਆਖੇ ਬਰਮੇ ਆਖੇ ਦਾ ਖੈ ਗੋਪੀ ਤਾ ਬਵਿੰਦੀ ਆਖੇ ਈਸ਼ਰ ਆਖੇ ਸਿਰ ਦੇ ਆਖੇ ਕੀਤੇ ਕੀਤੇ ਬੁੱਧ ਆਖੇ ਦਾਨਮ ਆਖੇ ਦੇਵ ਆਖੇ ਸੁਰ ਨਰ ਮਨ ਜਨ ਸੇਵ ਇਤੇ ਆਖੇ ਆਖਣ ਪਾਹੇ ਕੀਤੇ ਕਹਿ ਕੇ ਉਠੜ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੈ ਕਈ ਕੇ ਜੀਵਨ ਭਾਵੇ ਤੇ ਮੜ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਂ ਲਿਖੀਏ ਸਰਗਾ ਵਾਰੰਗੋ ਵਾਰ ਸੋ ਦਰ ਗਿਆ ਸੋ ਕਰ ਕੇ ਹਾ ਜਿਤ ਵੈ ਸਰਬ ਸਮਾਲੇ ਬਾਜੇ ਨਾਦਰੇਕ ਸੰਕਾ ਕੀਤੇ ਭਵਨ ਹਾਰੇ ਕੀਤੇ ਰਾਗੁਰੀ ਸੋ ਕਹੀਆਂ ਨੇ ਕੀਤੇ ਗਵਨ ਹਾਰੇ ਗਾਵੇ ਤੁਹਾਨੂੰ ਪਉਣ ਪਾਣੀ ਵੈ ਸੰਤਰ ਗਾਵੇ ਰਾਜਾ ਤੁਮ ਦਿਵਾਰੇ ਗਾਵੇ ਚਿਤ ਗੁਬਤ ਲਿਖ ਜਾਣਾ ਲੇਖ ਲੇਖ ਤੁਮ ਦੀ ਚਾਰੀ ਗਾਵੇ ਈਸ਼ਰ ਬਰਮਾ ਦੇਵੀ ਸੋ ਹੁਣ ਸਦਾ ਸਵਾਰੇ ਗਾਵੇ ਹਿੰਦੇ ਦਸਨ ਬੈਠੇ ਦੇਵ ਤੇ ਅੰਦਰ ਨਾਲੇ ਗਾਵੇ ਜਿਤ ਸਮਾਤੀ ਅੰਦਰ ਗਵਨ ਸਾਧ ਵਿਚਾਰੇ ਗਵਨ ਜਤੀ ਸਦੀ ਸੰਤੋਖੀ ਗਰਵੇ ਇਠ ਕਰਾਰੇ ਗਾਵਣ ਪੰਡਿਤ ਪੜਨ ਰਕੇਸ਼ਰ ਜੁਗ ਜੁਗ ਵਿਦਵਾਨਾਲੇ ਗਾਵਹਿ ਮੋਹਣੀਆਂ ਮਨ ਮੋਹਣ ਸਰਗਾਂ ਵਿੱਚ ਪਿਆਲੇ ਗਾਵਨ ਰਤਨਉ ਭਾਇ ਤੇਰੀ ਅੜਸੜ ਤੀਰਥ ਨਾਲੇ ਗਾਵਹਿ ਜੋਧ ਮਹਾਰਾਜ ਸੁਰਾ ਗਾਵਹਿ ਕਾਣੀ ਚਾਰੇ ਗਾਵਹਿ ਖੰਡ ਮੰਡਲਰ ਭੰਡਾ ਕਰ ਕਰ ਰਖੇ ਤਾਰੇ ਸਹੀ ਤਦਨ ਗਾਵਹਿ ਜੋ ਤਦ ਭਾਵਨ ਰਥੀ ਤੇਰੇ ਭਗਤ ਰਸਾਲੇ ਹੋਰ ਗیتے ਗਾਵਣ ਸੇ ਮੈਂ ਚਿਤ ਨਾਮ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਚੀ ਨਾਈ ਹੇ ਪੀਓ ਸੀ ਜਨ ਜਸੀ ਰਚਨਾ ਜਿਨ ਰਜਾਈ ਰੰਗੀ ਰੰਗੀ ਬਾਤੀ ਕਰ ਕਰ ਜਨ ਸੀ ਮਾਇ ਜਨੇ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿ ਤਿਸ ਦੀ ਵਡਿਆਈ ਜੋ ਤਿਸ ਭਾਵੇਂ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੁ ਸਾਹਕਾਰ ਸਾਹਿਬ ਨਾਨਕ ਰਹਿਣਿ ਜਾਈ ਮੁੰਦਾ ਸੰਤੋ ਸਰਮਪੰਧ ਝੋਲੀ ਧਿਆਨ ਕੀ ਕਰੈ ਬਖੂਤ ਕਿੰਧਾ ਕਾਰ ਕੁਵਾਰੀ ਕਹੈ ਜੁਗ ਡੰਡਾ ਪ੍ਰਤੀਤ ਆਈ ਪੰਥੀ ਸਲ ਜਮਾਤੀ ਮਨ ਜਿਤੇ ਜਗ ਜੀਤ ਆਦੇਤ ਸਾਂਦੇਸ ਆਦਿ ਨੀਲ ਨਾਦ ਰਹਾ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦਾ ਅਪੰਡਾਨ ਕਟਕਟ ਵਜਹਿ ਨਾਦ ਆਪਨਾਥ ਨਾਥੀ ਸਮਝਾ ਕੀ ਰੇਦ ਸਿੱਧ ਬ੍ਰਹ ਸਾਧ ਸੰਯੋਗ ਜੋਗ ਦੁਇ ਕਾਰ ਚਲਾਵੇ ਲੇਖੇ ਆਵੇ ਭਾਗ ਅਦੇਤ ਸਿਆਦੇਸ਼ ਆਦਿ ਨੀਲ ਨਾਦ ਨਾਲ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵਿਆਹੀ ਤਿੰਨ ਚੱਲੇ ਪ੍ਰਵਾਨ ਇੱਕ ਸੰਸਾਰੀ ਕਵੰਡਾਰੀ ਕਲਾਈ ਦੀਵਾਨ ਜਿਵਤ ਸੁਭਾਵੈ ਦਮੇ ਚੜਾਵੇ ਜਿਵ ਹੋਵੇ ਪਰਮਾਨ ਉਹ ਵੇਖੇ ਉਹਨਾਂ ਨਾ ਨਾਮ ਆਵੈ ਬਹੁਤਾ ਹੈ ਵਿਡਾਣ ਅਦੇਤ ਸਿਆੰਦੇਸ ਆਦ ਨੀਲ ਨਾਦ ਨਾ ਜੁਗ ਜੁਗ ਏਕੋ ਵੇਸ ਆਸਣ ਲੋਏ ਲੈ ਭੰਡਾਰ ਜੋ ਗਿਸ਼ ਬੈ ਸੇਂ ਕਵਾਰ ਕਰ ਕਰ ਵੇਖੇ ਸਰਜਣ ਹਾਰੂ ਨਾਨਕ ਸੱਚੇ ਕੀ ਸਾਚੀ ਕਾਰ ਅਦੇਤ ਸਿਆੰਦੇਸ ਆਦ ਨੀਲ ਨਾਦ ਨਾ ਜੁਗ ਜੁਗ ਏਕੋ ਵੇਸ ਇੱਕ ਦੋ ਜੀਵੋਂ ਹਉ ਲੱਖ ਹੋ ਹੈ ਲੱਖ ਹੋ ਵਹਿ ਲੱਖ ਵੀਸ ਲੱਖ ਲੱਖ ਗੇੜਾ ਆਖੀ ਹੈ ਏਕ ਨਾਮ ਜਗਦੀਸ ਇਹ ਤਰਾਹਾਂ ਪਦ ਪਵੜੀਆਂ ਚੜੀਆ ਹੋਈ ਕੀਸ ਸੁਣ ਗੱਲਾਂ ਆਕਾਸ ਕੀ ਕੀਟਾਈ ਰਿਸ ਨਾਨਕ ਨਦਰੀ ਪਾਈ ਏ ਗੂੜੀ ਕੋੜਾ ਠੀਸ ਆਖਣ ਜੋਰ ਚ ਨਹਿ ਜੋਰ ਜੋਰ ਨਾ ਮੰਗਣ ਦੇ ਨਹਿ ਜੋਰ ਜੋਰ ਨਾ ਜੀਵਨ ਮਰਨ ਹੈ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਖ ਦੀ ਗਿਆਨ ਵਿਚਾਰ ਜੋਰ ਨਾ ਜੁਕਤੀ ਛੁੱਟੈ ਸੰਸਾਰ ਜਿਸ ਹੱਥ ਜੋਰਕਾਰ ਵੇਖੈ ਸੋ ਇਹ ਨਾਨਕ ਤੁੰਨੀ ਜਨਾ ਕੋਈ ਰਾਤੀ ਰੁਤੀ ਤਿੱਤੀ ਵਾਰ ਪਵਨ ਪਾਣੀ ਗਨੀ ਪਾਤਾਲ ਤਿਸ ਵੀ ਧਰਤੀ ਥਾਪ ਰਖੀ ਤਨ ਮਛਾਲ ਤਿਸ ਵੀ ਜੀ ਜਗਤ ਕੇ ਰੰਗ ਤਿਨ ਕੇ ਨਾਮ ਨੇ ਕੇ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਜਾ ਆਪ ਸੱਜਾ ਦਰਬਾਰ ਤਿਤੈ ਸੋਣ ਪੰਚ ਪ੍ਰਵਾਨ ਨਦਰੀ ਖਨੁ ਪਵੇ ਨਿਸ਼ਾਨ ਕਚ ਪਕਾਈ ਉਥੈ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਾ ਇਹੋ ਤਨਮ ਗਿਆਨ ਖੰਡ ਕਾ ਕੋਹ ਕਰਮਾ ਕਿਤੇ ਬਉਣ ਬਾਣੀ ਵਸੰਤਰ ਕਿਤੇ ਗਾਨ ਮਹੇਸ਼ ਕਿਤੇ ਵਿਰਮੇ ਘੜਤ ਗੜੀ ਇਹ ਰੂਪ ਰੰਗ ਕੀ ਵੇਸ ਕੀਤਿਆਂ ਕਰਮ ਭੂਮੀ ਮੇਰ ਕੀਤੇ ਕੀਤੇ ਤੂ ਬਦੇਸ਼ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿੱਧ ਬੁੱਧ ਨਾਦ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਨ ਨਮਨ ਕੀਤੇ ਕੀਤੇ ਰਤਨ ਸਮੰਦ ਕੀਤਿਆਂ ਖਾਣ ਕੀਤਿਆਂ ਬਾਣੀ ਕੀਤੇ ਪਾਤ ਨਿਰੰਦ ਕੀਤਿਆਂ ਸੁਰਤੀ ਸਰਵ ਕੀਤੇ ਨਾਨਕ ਅੰਤਨਾੰਤ ਗਿਆਨ ਖੰਡ ਮਹਾਂ ਗਿਆਨ ਪ੍ਰਚਾਰਿਤ ਤਿੱਥੇ ਆਨੰਦ ਬਨੋਦ ਕੋਣ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿੱਥੇ ਘੜਤਕੜੀ ਬਹੁਤ ਹੀ ਅਨੂਪ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹੈ ਵਿਚਿ ਬਿਚਤਾਏ ਤਿਥੈ ਕੜੀਆ ਸੁਰਤ ਮਤ ਮੰਨ ਬੋਧ ਤਿਥੈ ਕੜੀਆ ਸੁਰਾਂ ਸਦਾ ਕੀ ਸਦਾ ਕਰਮਖੰਡ ਕੀ ਬਾਣੀ ਜੋਰ ਤਿਥੈ ਹੋਰ ਨ ਕੋਈ ਹੋਰ ਤਿਥੈ ਜੋਦ ਮਹਾਬਲ ਸੂਰ ਤਿਨ ਮਹਿਰਾਮ ਰਹਿਆ ਭਾਰਪੂਰ ਤਿਥੈ ਸਿੱਤੋ ਸਿਤਾ ਮਹਿਮਾ ਮਾਇ ਤਾਂ ਕੇ ਰੂਪ ਨ ਕਥਨੇ ਜਾਹੇ ਨਾ ਹੁ ਮਰਨ ਠਾਗੇ ਜਾਹੇ ਜਿਨ ਕੇ ਰਾਮ ਸਿਮਨ ਮਾਈ ਤਿਥੈ ਭਗਤ ਵਸੈ ਕੇ ਲੋਕ ਰਹੀ ਅਨੰਦ ਸੱਚਾ ਮਨ ਸੋਈ ਸਚ ਖੰਡ ਉਸ ਨਰੰਕਾਰ ਕਰ ਕਰ ਵੇਖੈ ਨਦਰਿ ਹਾਲ ਤਿਥੈ ਖੰਡ ਮਨਦਲ ਬਰਪੰਡੋ ਜੇ ਕੋ ਕਥੈ ਤਾਮਤ ਨਾਮ ਤਿਥੈ ਲੋਲੋ ਆਕਾਰ ਜਿਜੁ ਹਕਉਤ ਵੈ ਤੂਕਾਰ ਵੇਖੈ ਵਿਸੈ ਕਰ ਵਿਚਾਰ ਨਾਨਕ ਤਨਾ ਕਰੜਾ ਸਾਧ ਜਤ ਪਹਾਰਾ ਤੀਰਜ ਸੁਨਿਆਰ ਹਿਰਨ ਮਤ ਵੇਦ ਹੱਥਿਆਲ ਭਉਖ ਲਾਗਣ ਤਪਤਾਉ ਕੰਡਾ ਭਉ ਮਰਤ ਤੜਟਾਲ ਘੜੀਐ ਸਭ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਨੇਹਾਲ ਜਿਨ ਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਨੇਹਾਲ ਸ਼ਲੋਕ ਪਵਨ ਗੁਰੂ ਬਾਣੀ ਪਿਤਾ ਮਾਤਾ ਤਰਪ ਮਹਤੁ ਦੇਵ ਸਰਾ ਦੁਇ ਦਾਇ ਦਾਇਆ ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਤਰਮਹ ਦੂਰ ਕਰਮੀ ਆਪ ਆਪਣੀ ਕੀ ਨੇੜਾ ਕੀ ਦੂਰ ਜਿਨੇ ਨਾਮ ਧਿਆਇਆ ਗਏ ਮਸਖਤ ਕਾਲ ਨਾਨਕ ਤੇ ਮੁਖ ਜਲੇ ਕੀਤੀ ਛੁਟੀ ਨਾਲ ਜਿਨੇ ਨਾਮ ਧਿਆਇਆ ਗ੍ਰਹਿਮ ਸਖਤ ਕਾਲ ਨਾਨਕ ਤੇ ਮੁਖੁ ਜਲੇ ਕੀ ਤੀ ਛੁਟੀ ਨਾਲੇ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ